ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਬਾਬੇ ਪਹੁੰਚ ਗਏ ਜੀ ਉੱਪਰ ਤੇ ਧੁੱਪ ਨਿਕਲ ਆਈ ਹੈ ਅੱਜ ਫੇਰ। ਤੇ ਕਬੂਤਰਾਂ ਦੀ ਅੱਖਾਂ 'ਚ ਪਹਿਲਾਂ ਪਾਉਂਦੇ ਆਈ ਡ੍ਰੌਪ ਇਹ ਵਾਲੀ ਆਫ ਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਾਬਿਓ ਬੱਚਿਆਂ ਨੂੰ ਕਬੂਤਰਾਂ ਨੂੰ ਜਾਲ 'ਚ ਪਾ ਦਿੰਦੇ ਆ ਤੇ ਇੱਕ ਦੋ ਨੂੰ ਛਤਰੀ ਤੇ ਬੰਨ੍ਹ ਦਿੰਦੇ ਆ। ਤੇ ਇੱਕ ਕਬੂਤਰੀ ਆਪਾਂ ਨੇ ਉਡਾਈ ਵੀ ਹੈ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇੱਕ ਬੱਚਾ ਉਡਾਉਣਾ ਏ, ਇਹ ਆ ਗਈ ਉਹ ਕਬੂਤਰੀ, ਤੁਹਾਨੂੰ ਦਿਖਾਉਂਦੇ ਆ। ਤੇ ਪਾ ਦਈਏ ਪਹਿਲਾਂ ਆਈ ਡ੍ਰੌਪ ਕਬੂਤਰਾਂ ਦੀ ਅੱਖਾਂ 'ਚ ਤੇ ਕਬੂਤਰੀ ਦਿਖਾਉਂਦੇ ਆ ਤੁਹਾਨੂੰ। ਤੇ ਫਿਰ ਪਾਉਂਦੇ ਆ ਕਬੂਤਰਾਂ ਨੂੰ ਜਾਲ 'ਚ, ਬੈਠੇ ਰਹੋਗੇ ਧੁੱਪ 'ਚ। ਤੇ ਬਾਬਿਓ ਇਹੀ ਆ ਉਹ ਦਵਾਈ ਆਫ ਰੌਂਡੀ, ਤੇ ਅੱਜ ਇਹਦਾ ਰਿਜ਼ਲਟ ਵੀ ਦਿਖਾਵਾਂਗੇ ਤੁਹਾਨੂੰ। 2 ਦਿਨ ਹੋ ਗਏ ਆ ਆਪਾਂ ਨੂੰ ਪਾਉਂਦਿਆਂ ਨੂੰ ਤੇ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਬਾਕੀ ਜਿਹੜੀ ਕਬੂਤਰੀ ਉਡਾਈ ਹੈ ਉਹ ਇਹ ਫਿਰਦੀ ਹੈ, ਲੜ ਮਾਰ ਗਿਆ। ਇਹ ਆ ਗਈ ਬਾਬਿਓ, ਉਹ ਹੋ ਜਾਂਦੀ, ਉਹ ਆ ਗਈ ਬਾਬਿਓ। ਤੇ ਇੱਕ ਬੱਚਾ ਉਡਾਉਣਾ ਏ, ਪਹਿਲਾਂ ਕਬੂਤਰਾਂ ਦੀ ਅੱਖਾਂ 'ਚ ਪਾ ਦਈਏ ਦਵਾਈ ਆਈ ਡ੍ਰੌਪ। ਇਹ ਬੈਠੇ ਆ ਉਹ ਕਬੂਤਰ ਤਿੰਨ ਚਾਰ, ਇਹਨਾਂ ਦੀ ਅੱਖਾਂ 'ਚ ਪਾ ਦਿੰਦੇ ਆ ਤੇ ਤੁਹਾਨੂੰ ਪਹਿਲਾਂ ਚੱਕ ਕੇ ਵੀ ਦਿਖਾਉਂਦੇ ਆ। ਤੇ ਆਹ ਦੇਖੋ ਬਾਬਿਓ, ਇੱਕ ਤਾਂ ਇਹਦੇ ਪਾਉਂਦੇ ਸੀ ਆਪਾਂ ਦਵਾਈ, ਇਹਦਾ ਰਿਜ਼ਲਟ ਦੇਖੋ, ਅੱਖ ਦਾ ਖੁੱਲ ਗਈ ਅੱਖ ਬਿਲਕੁਲ। ਤੇ ਫਿਣਸੀ ਜੀ ਆਹ ਆਪਾਂ ਖਾਣੇ ਵਾਲੀ ਗੋਲੀ ਮਿਲੀ ਨਹੀਂ, ਉਹ ਤਾਂ ਕਰਕੇ ਪਾਈ ਨਹੀਂ ਆਪਾਂ ਨੇ, ਕੱਲਾ ਇਹ ਆਈ ਡ੍ਰੌਪ ਦਾ ਹੀ ਰਿਜ਼ਲਟ ਹੈ। ਬਾਕੀ ਇਹ ਹੈ ਇੱਕ ਕਬੂਤਰੀ, ਆਹ ਦੇਖੋ ਬਾਬੇ, ਇਹਦੀ ਜਮਾ ਸੈੱਟ ਹੋ ਗਈ। ਇਹ ਬਸ 2 ਕੁ ਦਿਨ ਹੋਰ ਪਾਊਗੀ, ਉਸ ਤੋਂ ਬਾਅਦ ਆਪੇ ਰਿਕਵਰ ਹੋ ਜੂਗੇ ਇਹ। ਬਾਕੀ ਇਹ ਬੈਠੇ ਆ ਝੋਟੇ, ਇੱਕ ਕਬੂਤਰ ਉਹ ਹੈ, ਇਹ ਬੈਠਾ, ਇਹਦੀ ਵੀ ਅੱਖ ਠੀਕ ਹੋ ਗਈ। ਤੇ ਬਾਕੀ ਬਾਬੇ ਨੇ ਦਵਾਈ ਪਾ ਦੀ ਹੁਣ ਤੇ ਫਿਰ ਪਾਉਂਦੇ ਇਹਨਾਂ ਨੂੰ ਜਾਲਾਂ 'ਚ ਤੇ ਫਿਰ ਚੱਲਦੇ ਆ ਬਾਬੇ ਆਪਾਂ ਉੱਪਰ। ਰੋੜੀ ਰੱਖੀ ਹੋਈ ਹੈ ਇਹਨਾਂ ਨੂੰ, ਖਾ ਲੂੰਗੇ, ਓਕੇ ਹੈ। ਤੇ ਪਾਣੀ ਰੱਖ ਦਈਏ ਇੱਕ ਵਾਰ ਇੱਧਰ, ਪਾਣੀ ਪੀ ਲੂੰਗੇ ਇਹ। ਗਰਮ ਪਾਣੀ ਜਿਹਾ ਬਣਾਇਆ ਵਾ ਤਾਂ ਜਿਹੜਾ ਕਾੜਾ। ਲੋ ਜੀ ਪੀਓ, ਲੋ ਜੀ ਪਾਣੀ ਪੀਣ ਤੋਂ ਉਸ ਤੋਂ ਬਾਅਦ ਇਹਨਾਂ ਨੂੰ ਜਾਲਾਂ 'ਚ ਪਾ ਦਵਾਂਗੇ। ਜਿਹੜਾ ਛਤਰੀ ਤੇ ਬੰਨਣਾ ਹੋਇਆ ਉਹਨੂੰ ਛਤਰੀ ਤੇ ਬੰਨ ਦਾਂਗੇ ਤੇ ਫਿਰ ਚੱਲਦੇ ਆ ਬਾਬੇ ਉੱਪਰ। ਤੇ ਹਾਂਜੀ ਲੋ ਬਾਈ ਮਿੱਤਰੋ, ਪਾਤੇ ਆ ਬੱਚੇ ਜਾਲ 'ਚ, ਠੀਕ ਹੈ ਜੀ। ਤੇ ਅੱਖਾਂ 'ਚ ਦਵਾਈ ਪਾਤੀ ਹੈ। ਤੇ ਇੱਧਰ ਬੈਠੇ ਆ ਛਤਰੀ ਦੇ ਖੁੱਲੇ, ਇੱਕ ਇਹ ਬੱਚਾ ਬੈਠਾ ਏ ਚੀਨੇ ਦਾ ਭਰਾ, ਤੇ ਇੱਕ ਕਬੂਤਰੀ ਵੀ ਬੈਠ ਗਈ। ਦੋ ਬੱਚੇ ਬੰਨੇ ਵੇ ਆ ਤੇ ਇੱਕ ਇਹ ਫਿਰਦਾ, ਤਿੰਨ ਖੁੱਲੇ ਆ, ਦੋ ਬੰਨੇ ਵੇ ਆ। ਤੇ ਹੁਣ ਚੱਲਦੇ ਬਾਬੇ ਉੱਪਰ, ਇਹ ਬੈਠ ਗਏ ਆ, ਓਕੇ ਰਿਪੋਰਟ ਹੈ ਕੰਮ। ਤੇ ਇੱਕ ਇਹ ਉੱਡ ਗਈ ਕਬੂਤਰੀ। ਤੇ ਹੁਣ ਚੱਲਦੇ ਆ ਜੀ ਉੱਪਰ। ਤੇ ਹਾਂਜੀ ਲੋ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ।
ਤੇ ਬਾਬੇ ਉੱਪਰ ਪਹੁੰਚੇ, ਇਹ ਕੱਲ ਜੰਗਲੀਆਂ ਵਾਲੀ ਕਬੂਤਰੀ ਆਪਾਂ ਨੇ ਇੱਧਰ ਰੱਖੀ ਵੀ ਤੀ, ਬਿਮਾਰ ਤੀ, ਮੈਨੂੰ ਲੱਗਦਾ ਮਰ ਗਈ ਹੈ। ਹਾਂ ਬਾਬੇ, ਇਹ ਮਰ ਗਈ ਹੈ, ਮਰ ਗਈ ਬਾਬੇ ਅੱਜ ਇਹ ਵੱਡੀ ਕਬੂਤਰੀ ਟੀਰੀ ਵਿਚਾਰੀ ਬਹੁਤ ਸਾਲ ਰਹਿ ਗਈ ਆਪਣੇ ਕੋਲ, ਕਾਫੀ ਟਾਈਮ। ਵਿਚਾਰੀ ਹੁਣ ਤਾਂ ਬੁੜੀ ਹੋ ਗਈ ਸੀ। ਤੇ ਬਾਬੇ ਇਹ ਫੜੀ ਸੀ ਆਪਾਂ ਨੇ ਗੋਲਿਆਂ ਵਿੱਚੋਂ ਲੋਹੜੀ ਵਾਲੇ ਦਿਨ 2000, ਮੇਰੇ ਖਿਆਲ ਤੇ 16-17 ਦੇ ਵਿੱਚ ਫੜੀ ਸੀ ਬਾਬੇ ਇਹ, 16-17, ਪੱਕਾ ਯਾਦ ਨਹੀਂ, ਸ਼ਾਇਦ ਉਤੇ ਸਾਲ 2 ਸਾਲ ਇੱਧਰ ਉੱਧਰ ਹੋ ਸਕਦਾ ਅੱਗੇ ਪਿੱਛੇ, ਪਰ 2016-17 ਦੇ ਵਿੱਚ ਫੜੀ ਤੀ ਆਪਾਂ ਨੇ ਬਾਬੇ। ਇਹ ਅੱਜ ਮਰ ਗਈ ਆਪਣੇ ਕੋਲ। ਤੇ ਅੱਜ ਹੋ ਗਈ ਤਰੀਕ 6 ਤਰੀਕ ਹੋ ਗਈ ਬਾਬੇ, ਅੱਜ 6 ਜਨਵਰੀ, ਆਪਾਂ ਨੇ ਫੜੀ ਸੀ ਇਹ 13 ਜਨਵਰੀ ਨੂੰ, 6 ਕੁ ਦਿਨ ਪਹਿਲਾਂ ਮਰ ਗਈ, ਨਹੀਂ ਸਾਲ ਇੱਕ ਹੋਰ ਹੋ ਜਾਂਦਾ ਪੂਰਾ ਆਪਣੇ ਕੋਲੇ। ਚਲੋ ਕੋਈ ਨਹੀਂ, ਰੱਬ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਬਸ ਹੁਣ ਇਹਨੂੰ ਦੱਬ ਦਾਂਗੇ, ਇੰਨਾ ਰੱਖ ਦਿੰਦੇ ਇੱਥੇ ਸਾਈਡ ਤੇ। ਆ ਲਓ ਬਾਬੇ, ਇੱਥੇ ਰੱਖ ਦਿੰਦੇ ਆ। ਤੇ ਲੋ ਬਾਈ ਮਿੱਤਰੋ, ਕੋਈ ਨਹੀਂ, ਚਲੋ ਉਹ ਤਾਂ ਮਰ ਗਈ, ਆਪਾਂ ਕਰਦੇ ਆਂ ਖੁੱਡੇ ਖੋਲਦੇ ਆ ਹੁਣ। ਤੇ ਲੋ ਜੀ ਬਾਬਿਓ, ਇਹ ਖੋਲ ਲਿਆ ਇਹ ਜਿੰਦਾ। ਤੇ ਬਾਕੀ ਇਹ ਆਪਾਂ ਨੇ ਬਾਬੇ ਕੱਲ ਨੀਚੇ ਬੈਠੇ ਜਿਹੜੇ ਕਬੂਤਰ ਬਹਿੰਦੇ ਆ ਉਹਨਾਂ ਨੂੰ ਫੱਟੀਆਂ ਲਾਤੀਆਂ ਤੀਆਂ, ਬੈਠੇ ਰਹੂੰਗੇ। ਤੇ ਬਾਕੀ ਬੱਲਬ ਕਰਦੇ ਆ ਬਾਬੇ ਬੰਦ। ਤੇ ਇੱਧਰ ਵੀ ਕਬੂਤਰ ਢਕੇ ਵੇ ਆ, ਇਹਨਾਂ ਦਾ ਕੱਪੜਾ ਹਟਾ ਦਿੰਦੇ ਆ ਤੇ ਜੰਦਾ ਵੀ ਖੋਲਦੇ ਆ। ਇਹ ਆ ਲਓ ਬਾਬਿਓ, ਜੰਦਾ ਦਿੱਤਾ ਇਹ ਖੋਲ। ਆ ਲਓ ਜੀ। ਤੇ ਬਾਕੀ ਇਹ ਕਬੂਤਰ ਬੈਠੇ ਆ, ਬੱਲਬ ਕਰ ਦਈਏ ਬੰਦ ਦੋਨੋਂ। ਆ ਲਓ ਜੀ, ਆ ਲਓ। ਤੇ ਬਾਕੀ ਇਹ ਕਬੂਤਰ ਬੈਠੇ ਐ, ਓਕੇ ਰਿਪੋਰਟ ਹੈ ਕੰਮ। ਇਹਨਾਂ ਨੂੰ ਕੱਢਦੇ ਆ ਧੁੱਪ 'ਚ ਤੇ ਕੱਪੜਾ ਹਟਾ ਦਿੰਦੇ ਆ, ਫਿਰੀ ਜਾਊਂਗੇ। ਤੇ ਬਾਕੀ ਜਿਹੜੇ ਨੀਚੇ ਛਤਰੀ ਤੇ ਬੱਚੇ ਬਿਠਾਏ ਹੋਏ ਆ, ਉਹਨਾਂ ਨੂੰ ਛੇੜਦੇ ਆ।
ਤੇ ਲੋ ਬਾਈ ਮਿੱਤਰੋ, ਬੱਚੇ ਬੈਠੇ ਆ ਤੇ ਕਬੂਤਰ ਉਡਾਏ ਵੇ ਆਪਾਂ ਨੇ ਦੋ, ਇੱਕ ਤਾਂ ਆਂਦਾ ਇਹ ਤੇ ਇੱਕ ਉੱਪਰ ਖੜਾ ਏ ਬਾਬਿਓ, ਉਹ ਵੀ ਦਿਖਾਉਂਦੇ ਆ ਤੁਹਾਨੂੰ, ਦਿਖ ਜਾਵੇ ਇੱਕ ਵਾਰ ਨਿਗਾਹ ਚ ਪੈ ਜਾਵੇ ਕੇਰਾਂ। ਆ ਗਿਆ, ਇਹ ਆ ਗਿਆ ਜੀ, ਕਾਲੀ ਪੂੰਛ ਵਾਲਾ, ਘੰਟ ਪੂੰਛ ਵਾਲਾ ਬੱਚਾ ਇਹ ਫਿਰਦਾ।
ਹੋ ਗਿਆ, ਠੀਕ ਹੈ ਜੀ। ਤੇ ਇੱਕ ਇਹ ਆ ਗਿਆ, ਇੱਕ ਬਿੱਠ ਵਾਲੀ ਕਬੂਤਰੀ ਦਿਖ ਨਹੀਂ ਰਹੀ ਬਾਬਿਓ, ਸ਼ਾਖੀ ਜਿਹੜੀ। ਤੇ ਕੋਈ ਨਹੀਂ, ਉਡਾਏ ਵੇ ਆ, ਬੈਠੇ ਰਹਿਣ ਦੋ ਇਹਨਾਂ ਨੂੰ, ਧੁੱਪ ਵਧੀਆ ਏ। ਤੇ ਉੱਪਰ ਵੀ ਕਬੂਤਰ ਖੋਲੇ ਵੇ, ਉੱਪਰ ਵੀ ਦਿਖਾਉਂਦੇ ਆ ਤੁਹਾਨੂੰ ਜਾ ਕੇ।
ਤੇ ਲੋ ਬਾਈ ਮਿੱਤਰੋ, ਖੋਲਤੇ ਸੀ ਕਬੂਤਰ ਆਹ ਖੁੱਡੇ ਦੇ, ਠੀਕ ਹੈ ਜੀ। ਕਬੂਤਰ ਅਤੇ ਬੱਚੇ ਇੱਧਰ ਦੇ ਖੁੱਲੇ ਛੱਡ ਦਿੱਤੇ, ਕਬੂਤਰੀਆਂ ਵਾਲੀ ਸਾਈਡ ਦੇ ਬੱਚੇ ਪਾਤੇ ਆਪਾਂ ਨੇ ਡੋਲੀਆਂ 'ਚ, ਆ ਬੈਠੇ ਆ ਡੋਲੀਆਂ 'ਚ, ਤੇ ਬਾਕੀ ਇਹ ਖੁੱਲੇ ਆ। ਤੇ ਦੇਖੋ ਬਾਈ ਇਹਨਾਂ ਨੂੰ ਫਿਰਦਿਆਂ ਨੂੰ। ਤੇ ਹਾਂਜੀ, ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਬੰਦ ਬਾਬੇ, ਟਰੇਆਂ ਕੱਢ ਰਹੀਆਂ ਬਾਹਰ ਬਾ। ਹੁਣ ਥੋੜੀ ਦੇਰ ਤੱਕ ਇਹਨਾਂ ਨੂੰ ਪਾਉਂਦੇ ਆ ਦਾਣੇ ਤੇ ਬਿਠਾਤੇ ਆ ਅੰਦਰ, ਇੰਨਾ ਸੈੱਟ ਜੇ ਹੋ ਲੂੰਗੇ। ਤੇ ਬਾਕੀ ਇੱਧਰ ਵੀ ਕਰਤੇ ਆ ਬੱਚੇ ਬੰਦ, ਬੈਠੇ ਆ। ਤੇ ਬਾ ਹੁਣ ਨੀਚੇ ਵਾਲੇ ਰਹਿ ਗਏ ਬਾਬੇ, ਬਸ ਜਾ ਕੇ ਨੀਚੇ ਵਾਲੇ ਕਬੂਤਰ ਕਰਦੇ ਆ ਬੰਦ। ਤੇ ਡਰਿੰਕਰ ਡਰੁੰਕਰ ਧੋ ਕੇ ਪਾਣੀ ਦਾ ਭਰ ਕੇ ਰੱਖ ਦਾਂਗੇ। ਉਹ ਬੈਠੇ ਆ ਛਤਰੀ ਤੇ, ਤੇ ਬਾਕੀ ਜਾਲ ਤੇ ਇਹਨਾਂ ਨੂੰ ਕਰਦੇ ਆ ਜਾ ਕੇ ਬੰਦ। ਤੇ ਲੋ ਬਾਈ ਬਾਬਿਓ, ਪਹੁੰਚ ਗਏ ਜੀ ਨੀਚੇ, ਕਰਦੇ ਆ ਕਬੂਤਰਾਂ ਨੂੰ ਬੰਦ। ਤੇ ਜਾਲ ਦਾ ਕੁੰਡਾ ਲਈਏ ਖੋਲ ਪਹਿਲਾਂ, ਤੇ ਕੁੰਡਾ ਖੋਲ ਕੇ ਬਾਬਿਓ ਦਵਾਈ ਪਾਣੀ ਹੈ ਕਬੂਤਰਾਂ ਦੀ ਅੱਖਾਂ 'ਚ, ਤੇ ਫਿਰ ਨਾਲ ਦੀ ਨਾਲ ਛੱਡ ਦਾਂਗੇ ਇਹਨਾਂ ਨੂੰ। ਤੇ ਜਾਲ ਕਰਕੇ ਡਾਊਨ ਤਾਰ ਲਈਏ ਬੱਚੇ, ਤੇ ਇੱਧਰੋਂ ਵੀ ਤਾਰਨੇ ਆ, ਇਹਨਾਂ ਨੂੰ ਤਾਰ ਕੇ ਕਰ ਦਈਏ ਬੰਦ ਬਾਬਿਓ। ਤੇ ਲੋ ਬਈ ਮਿੱਤਰੋ, ਕਰਤੇ ਆ ਬੱਚੇ ਬੰਦ, ਠੀਕ ਹੈ ਜੀ। ਤੇ ਇੱਕ ਉਹ ਬੈਠੀ ਹੈ ਜਾਲ ਦੇ ਕਬੂਤਰੀ ਸ਼ਾਖੀ, ਉਹ ਵੀ ਕਰ ਦਾਂਗੇ ਬੰਦ। ਤੇ ਬਾਕੀ ਕਰਤੇ ਆ, ਇਹਨਾਂ ਨੂੰ ਪਾਉਂਦੇ ਆ ਦਾਣੇ, ਠੀਕ ਹੈ ਜੀ। ਤਿਲ ਪਾਉਣੇ ਆ ਪਹਿਲਾਂ ਆਪਾਂ ਨੇ, ਉਸ ਤੋਂ ਬਾਅਦ ਦੂਸਰਾ ਦਾਣਾ ਪਾਵਾਂਗੇ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਪਾਤੇ ਆ ਦਾਣੇ, ਤਿਲ ਪਾਤੇ ਆ ਪਹਿਲਾਂ, ਉਸ ਤੋਂ ਬਾਅਦ ਦੂਸਰਾ ਦਾਣਾ ਪਾ ਦਾਂਗੇ। ਇੱਧਰ ਵੀ ਪਾਤੇ ਆ, ਖਾ ਰਹੇ ਆ ਕਬੂਤਰ। ਤੇ ਹੁਣ ਚੱਲਦੇ ਜੀ ਆਪਾਂ ਉੱਪਰ, ਕਬੂਤਰਾਂ ਨੂੰ ਦੂਸਰਿਆਂ ਨੂੰ ਵੀ ਪਾ ਦਈਏ। ਤੇ ਲੋ ਬਈ ਮਿੱਤਰੋ, ਪਾਤੇ ਇਹਨਾਂ ਨੂੰ ਕਬੂਤਰਾਂ ਨੂੰ ਤਿਲ। ਆਹ ਦੇਖੋ, ਖਾ ਲੂੰਗੇ ਜਦੋਂ ਇਹ ਪੂਰਾ। ਹਲੇ ਅੱਜ ਪਹਿਲੀ ਵਾਰ ਪਾਏ ਆ, ਮੂੰਹ ਲੱਗੇ ਨਹੀਂ, ਜਦੋਂ ਮੂੰਹ ਲੱਗ ਗਏ ਫਿਰ ਖਾ ਲੇ ਕਰੂੰਗੇ ਐਨ। ਤੇ ਇੱਧਰ ਵੀ ਪਾਤੇ, ਅੱਧੇ ਕਬੂਤਰ ਖਾ ਰਹੇ, ਅੱਧੇ ਖਾ ਲੂੰਗੇ, ਆਪਣੇ ਆਪ ਖਾਣ ਲੱਗ ਜੂਗੇ। ਉਸ ਤੋਂ ਬਾਅਦ ਪਾਵਾਂਗੇ ਬਾਬੇ ਇਹਨਾਂ ਨੂੰ ਦਾਣਾ। ਆ ਗੁੱਲੀ ਡੰਡਾ ਪਿਆ ਏ ਆਪਣੇ ਪਾ, ਅੱਜ ਗੁੱਲੀ ਡੰਡਾ ਪਾਵਾਂਗੇ ਇਹਨਾਂ ਨੂੰ, ਠੀਕ ਹੈ ਜੀ। ਕਣਕ ਹੈ, ਆ ਦੇਖੋ, ਬਹੁਤ ਘੈਂਟ ਚੀਜ਼ ਹੈ। ਦੇਖੋ, ਅੱਜ ਇਹ ਪਾਵਾਂਗੇ, ਖਾ ਲਵੇ ਦਾਣਾ, ਫਿਰ ਪਾਵਾਂਗੇ। ਪਾਣੀ ਲਿਆਂਦੇ ਆ ਜਾਨੂੰ, ਡਰਿੰਕਰ ਡਰੁੰਕਰ ਧੋ ਕੇ ਭਰ ਦਈਏ ਇਹਨਾਂ ਦੇ, ਫਿਰ ਚੱਲਦੇ ਆ ਨੀਚੇ। ਤੇ ਲੋ ਬਈ ਮਿੱਤਰੋ, ਇਹਨਾਂ ਨੇ ਖਾ ਲਿਆ ਤਿਲ ਤੇ ਟਰੇ ਝਾੜ ਦਿੰਦੇ ਇੱਥੇ ਹੀ। ਇਹਦੇ ਵਿੱਚ ਹੁਣ ਦੂਸਰਾ ਦਾਣਾ ਪਾ ਦਿੰਦੇ ਆ ਮਿਕਸ। ਆ ਲਓ ਜੀ, ਠੀਕ ਹੈ ਜੀ, ਤੇ ਖਾ ਲੂੰਗੇ ਇਹ। ਆ ਲਓ ਬਾਬਿਓ,
ਆ ਲਓ ਜੀ, ਠੀਕ ਹੈ ਜੀ, ਮਿਕਸ ਦਾਣਾ ਪਾ ਕੇ ਤੇ ਪਾਣੀ ਇਹਨਾਂ ਨੂੰ ਰੱਖਦੇ ਆ, ਤੇ ਉੱਧਰ ਵੀ ਰੱਖੇ ਵੇ ਆ ਦਾਣੇ, ਉਹ ਵੀ ਖਾ ਕੇ ਆਪਣਾ ਪਾਣੀ ਪੂਣੀ ਪੀ ਕੇ ਬੈਠ ਜੂਗੇ ਸੈੱਟ ਬੈਠ ਹੋ ਕੇ। ਤੇ ਇਹਨਾਂ ਨੂੰ ਵੀ ਪਾਤੇ ਆ। ਤੇ ਲੋ ਬਈ ਬਾਬਿਓ, ਖਾ ਲਏ ਇਹਨਾਂ ਨੇ ਦਾਣੇ, ਖਾ ਕੇ ਤੇ ਪਾਣੀ ਇਹਨਾਂ ਦੂਸਰੀ ਸਾਈਡ ਰੱਖ ਦਿੰਦੇ ਆ, ਇੱਧਰ ਵਾਲੀ ਸਾਈਡ। ਤੇ ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਿੰਦੇ ਆ ਦਾਣੇ ਜਾ ਕੇ, ਤੇ ਉਹਨਾਂ ਨੂੰ ਵੀ ਰੱਖਦੇ ਆ ਪਾਣੀ। ਠੀਕ ਹੈ ਜੀ, ਓਕੇ। ਤੇ ਲੋ ਬਈ ਮਿੱਤਰੋ, ਡਰਿੰਕਰ ਧੋ ਧੂ ਕੇ ਭਰਤੇ ਆ ਪਾਣੀ ਐਨ ਸਵਾਰ ਕੇ, ਧੋ ਸਵਾਰ ਕੇ। ਤੇ ਦਾ ਖਾ ਲਏ ਇਹਨਾਂ ਨੇ ਜਿਹੜੇ ਪਾਏ ਤੇ ਆਪਾਂ ਨੇ ਤਿਲ ਦੇ। ਤੇ ਹੁਣ ਇਹਨਾਂ ਨੂੰ ਦੂਸਰਾ ਦਾਣਾ ਪਾ ਦਿੰਦੇ ਆ, ਗੁੱਲੀ ਡੰਡਾ ਇਹਦੇ ਵਿੱਚ। ਤੇ ਲੋ ਜੀ ਬਾਬਿਓ, ਪਾ ਦਈਏ ਬਾਬਿਓ ਇਹਨਾਂ ਨੂੰ। ਤੇ ਲੋ ਜੀ, ਪਾ ਦਈਏ ਬਾਬਿਓ ਦਾਣੇ ਇਹਨਾਂ ਨੂੰ, ਖਾ ਲੂੰਗੇ। ਹਟਾ ਪੁੱਤ। ਲੋ ਜੀ, ਪਾਤੇ ਆ ਬਾਬਿਓ ਦਾਣੇ ਤੇ ਲੱਗ ਗਏ ਆ ਖਾਣ। ਠੀਕ ਹੈ ਜੀ, ਤੇ ਇੱਧਰ ਵੀ ਦੇਖ ਲਈਏ, ਇੱਧਰ ਵੀ ਟਰੇ ਥੋੜ੍ਹੇ ਜਿਹੇ ਪਏ ਆ, ਇਹਨਾਂ ਨੂੰ ਹਲੇ ਨਹੀਂ ਪਾਉਂਗੇ ਜਦ ਤੱਕ ਇਹ ਤਿਲ ਨਹੀਂ ਖਾਂਦੇ, ਉਸ ਤੋਂ ਬਾਅਦ ਪਾਵਾਂਗੇ। ਤੇ ਠੀਕ ਹੈ ਬਾਬਿਓ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ like ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਛੇਤੀ ਤੋਂ ਛੇਤੀ ਮਿਲਦਾ ਰਹੇ। ਤੇ ਕਮੈਂਟ ਕਰਕੇ ਬਾਬਿਓ ਜਰੂਰ ਦੱਸਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਹੌਸਲਾ ਵੱਧ ਸਕੇ। ਮਿਲਦੇ ਹਾਂ ਜੀ ਬਾਬਿਓ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।